ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਪੌਣੇ ਕੁ ਦੋ ਹੋ ਗਏ ਤੇ ਪਹਿਲਾਂ ਮੈਂ ਬੈਠੀ ਸੀਗੀ ਥੱਲੇ, ਕੰਮ ਕਾਰ ਨਿਬੇੜ ਕੇ ਉੱਥੇ ਥੱਲੇ ਬਹਿ ਗਈ ਸੀਗੀ ਧੁੱਪਾਂ। ਹੁਣ ਆ ਕੇ ਮੈਂ ਕਿਹਾ ਚਲੋ ਚਾਹ ਧਰ ਲਈਏ, ਚਾਹ ਪੀ ਲਈਏ। ਤੇ ਸਾਡੇ ਪਾਪਾ ਲੱਗੇ ਹੋਏ ਨੇ ਉਹ ਕਿਆਰੀ ਸਾਫ਼ ਕਰਨ, ਜਿਹੜੀ ਪਨੀਰੀ ਪੱਟੀ ਸੀ ਨਾ ਉਹ ਬੀਜਣੀ ਆ ਫਿਰ ਪਿਆਜ਼ਾਂ ਦੀ, ਤੇ ਉਹ ਕਿਆਰੀ ਸਾਫ਼ ਕਰਦੇ ਨੇ। ਮੈਂ ਕਿਹਾ ਚਲੋ ਹੁਣ ਮੈਂ ਚਾਹ ਬਣਾ ਕੇ ਨਾਲੇ ਉਹ ਪੀ ਲੈਣਗੇ, ਨਾਲੇ ਮੈਂ ਮੈਂ ਪੀ ਲੂੰਗੀ। ਤੇ ਹੁਣ ਆਪਾਂ ਨੇ ਧਰਨਾ ਜੀ ਸਾਗ, ਹਨਾ। ਸਵੇਰ ਦੇ ਕੰਮ ਕਾਰ ਕਰਕੇ ਥੱਕ ਜਾਂਦੇ, ਫਿਰ ਥੋੜ੍ਹਾ ਜਿਹਾ ਰੈਸਟ ਮੰਗਦਾ। ਦਸ ਪੰਦਰਾਂ ਕੁ ਮਿੰਟ ਬਹਿ ਗਏ ਸੀ, ਰੈਸਟ ਕਰ ਲਈ ਤੇ ਹੁਣ ਦੁਬਾਰਾ ਫਿਰ ਆਪਦੇ ਕੰਮਾਂ ਦੇ ਵਿੱਚ ਹਨਾ ਲੱਗ ਜਾਣਾ। ਤੇ ਹੁਣ ਸਾਗ ਤੋੜ ਕੇ ਲੈ ਕੇ ਆਉਂਗੀ, ਪਹਿਲਾਂ ਚਾਹ ਬਣਾ ਕੇ ਪੀ ਲਈਏ। ਤੇ ਨੀਂਦ ਤਾਂ ਆਉਂਦੀ ਨੀ ਗੀ ਹਨਾ, ਵੈਸੇ ਸੁਸਤੀ ਜਿਹੀ ਪੈ ਜਾਂਦੀ ਹੈ ਧੁੱਪਾਂ ਬਹਿ ਕੇ ਹਨਾ। ਤੇ ਬਸ ਮੈਂ ਚਾਹ ਬਣਾ ਕੇ ਲੈ ਕੇ ਜਾਂਦੀ ਹਾਂ, ਉੱਥੇ ਪੀਂਦੇ ਹਾਂ ਬਹਿ ਕੇ, ਤੇ ਜਦੇ ਫਿਰ ਸਾਗ ਤੋੜ ਲਿਆਉਂਗੀ ਸਮਾਰ ਕੇ। ਥੋੜ੍ਹਾ ਜਿਹਾ ਧਰਾਂਗੇ, ਬਾਹਲਾ ਸਾਗ ਨਹੀਂ ਬਣਾਉਂਦੇ ਹੈਗੇ ਆਪਾਂ। ਤੇ ਹੁਣ ਤਾਂ ਥੋੜ੍ਹਾ ਹੀ ਰਹਿ ਗਿਆ, ਮਤਲਬ ਸਰ੍ਹੋਂ ਦੇਖਦੀ ਹਾਂ ਕਿੰਨੀ ਕੁ ਲੱਭਦੀ ਆ, ਲੱਭ ਲੱਭ ਕੇ ਬਣਾਵਾਂਗੇ, ਜਿੰਨਾ ਕੁ ਲੱਭਦਾ ਉਨਾ ਕੁ ਤੋੜ ਕੇ ਲਿਆ ਕੇ ਧਰ ਲੈਂਦੇ ਹਾਂ ਹਨਾ। ਤੇ ਥੋੜ੍ਹੇ ਨਾਲ ਵੀ ਕਾਫੀ ਹੋ ਜਾਣਾ ਹੁਣ ਤਾਂ, ਤੇ ਫੁੱਲ ਜਾਂਦਾ ਸਾਗ ਜਦੋਂ ਬਣ ਜਾਂਦਾ ਹਨਾ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੀ ਕੀ ਕੰਮ ਕਰਦੇ ਆਪਾਂ ਜੀ। ਬਾਕੀ ਜੀ ਸਾਰੇ ਭੈਣ ਭਾਈ ਲਾਈਕ ਜ਼ਰੂਰ ਕਰ ਦਿਆ ਕਰੋ, ਹੱਥ ਜੋੜ ਕੇ ਇਹ ਬੇਨਤੀ ਆ ਹਨਾ, ਸਾਰੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗਦੀਆਂ ਨੇ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ ਹਨਾ। ਤੇ ਮਿੱਠਾ ਪਾ ਗਈ ਸੀ ਮੈਂ, ਪੱਤੀ ਰਹਿੰਦੀ ਆ ਪਾਉਣ ਨੂੰ। ਮੈਨੂੰ ਚਾਹ ਨਾ ਉਹ ਵਧੀਆ ਲੱਗਦੀ ਹੁੰਦੀ ਆ ਜਿਹੜੀ ਥੋੜ੍ਹੀ ਜਿਹੀ ਲਾਲੀ ਜਿਹੀ ਤੇ ਹੋਵੇ ਹਨਾ। ਮੈਨੂੰ ਚਿੱਟੀ ਚਿੱਟੀ ਚਾਹ ਵਧੀਆ ਨਹੀਂ ਲੱਗਦੀ ਹੈਗੀ, ਨਾ ਦੇਖਣ ਨੂੰ ਵਧੀਆ ਲੱਗਦੀ ਆ ਉਹ ਤੇ ਨਾ ਪੀਣ ਨੂੰ ਵਧੀਆ ਲੱਗਦੀ ਆ। ਮੈਂ ਥੋੜ੍ਹੀ ਜਿਹੀ ਪੱਤੀ ਜ਼ਿਆਦਾ ਪਾਉਂਦੀ ਹੁੰਦੀ ਆ ਹਨਾ, ਲਾਲੀ ਜਿਹੀ ਤੇ ਚਾਹ ਹੋਵੇ। ਜਦੋਂ ਨਾ ਮੈਂ ਇੱਕ ਹੋਰ ਗੱਲ ਦੱਸਾਂ, ਜਦੋਂ ਮੈਂ ਕੋਈ ਵੀ ਹਨਾ ਵੀਡੀਓ ਦੇ ਵਿੱਚ ਕਿਤੇ ਵੀ ਜਾਂ ਟੀ ਵੀ 'ਚ ਹਨਾ ਕੋਈ ਵੀ ਚਾਹ ਦੀ ਮਸ਼ਹੂਰੀ ਦੇਖਦੀ ਹਾਂ, ਲਾਲ ਲਾਲ ਜਿਹੀ ਚਾਹ ਵਾ ਹਨਾ, ਮਸ਼ਹੂਰੀਆਂ ਆਉਂਦੀਆਂ ਹੁੰਦੀਆਂ ਨੇ ਨਾ ਕਈ, ਉਹਦੇ ਵਿੱਚ ਲਾਲ ਲਾਲ ਜਿਹੀ ਚਾਹ ਹੁੰਦੀ, ਉਹਨੂੰ ਦੇਖ ਕੇ ਮੇਰਾ ਜੀਅ ਕਰਿਆ ਆਉਂਦਾ ਹੁੰਦਾ ਪੀਣ ਨੂੰ ਹਨਾ। ਕਦੇ ਵੀ ਜਦ ਵੀ ਮਸ਼ਹੂਰੀ ਮੇਰੇ ਸਾਹਮਣੇ ਆ ਜੂ ਚਾਹ ਦੀ ਹਨਾ, ਤੇ ਚਾਹ ਨਾਲ ਇੱਦਾਂ ਜੀ ਨੇਸਤੀ ਜਿਹੀ ਉਤਰ ਜਾਂਦੀ ਹੈ ਨਾ, ਸਰੀਰ ਕਾਇਮ ਹੋ ਜਾਂਦਾ ਕੰਮ ਕਰਨ ਨੂੰ। ਚਾਹ ਵੀ ਜ਼ਰੂਰੀ ਆ। ਹੁਣ ਬਸ ਜਦ ਮੈਂ ਚਾਹ ਬਣਨੀ ਦੋ ਕੁ ਵੱਜ ਜਾਣੇ ਨੇ, ਤਿੰਨ ਸਵਾ ਤਿੰਨ ਬੱਚੇ ਆਉਣਗੇ ਹਨਾ, ਤੇ ਬਸ ਫਿਰ ਪੱਠੇ ਪੁੱਠੇ ਵਢਾ ਕੇ ਲੈ ਕੇ ਆਵਾਂਗੇ। ਕਿਹੜਾ ਸਾਗ ਚੀਰਦਾ ਹਨਾ, ਧੋ ਕੇ ਰੱਖਦਾ, ਤੋੜ ਕੇ ਲਿਆ ਕੇ ਫੇਰ ਧਰ ਦਾਂਗੇ ਬਾਅਦ 'ਚ। ਚਲੋ ਜੀ, ਫੇਰ ਮਿਲਦੇ ਹਾਂ ਤੁਹਾਨੂੰ।
ਹਾਂਜੀ, ਇੱਥੇ ਮੈਂ ਨਾ ਸਾਗ ਤੋੜ ਲਿਆਂਦਾ ਤੀ, ਤੋੜ ਕੇ ਲਿਆ ਕੇ ਸਮਾਰ ਵੀ ਲਿਆ ਹੈ ਨਾ। ਜਿਹੜੇ ਪੱਤੇ ਸੀਗੇ ਵਿੱਚ ਘਾਹ ਸੀਗਾ ਥੋੜ੍ਹਾ ਥੋੜ੍ਹਾ ਹੋਇਆ ਹੋਇਆ, ਜਿਵੇਂ ਮੇਥੇ ਪਾਲਕ ਦੇ ਵਿੱਚ, ਮੇਥਿਆਂ ਦੇ ਵਿੱਚ ਨਹੀਂ ਸੀਗਾ, ਪਾਲਕ ਅਤੇ ਧਨੀਏ ਅਤੇ ਮੇਥੀ ਦੇ ਵਿੱਚ ਸੀਗਾ ਘਾਹ। ਸਰ੍ਹੋਂ ਵੀ ਆਪਾਂ ਨੇ ਉੱਦਾਂ ਹੀ ਤੋੜ ਲਈ ਸੀਗੀ, ਲੱਭ ਲੱਭ ਕੇ ਤੋੜੀ ਆ। ਹੁਣ ਤਾਂ ਫੁੱਟੇ ਹੋਏ ਡਾਲ ਅਤੇ ਫੁੱਟੀਆਂ ਹੋਈਆਂ ਗੰਦਲਾਂ ਜਿਹੀਆਂ ਲੈ ਕੇ ਆਈਆਂ, ਉਹ ਵੀ ਉਹਨਾਂ ਵਿੱਚ ਵੀ ਨਹੀਂ ਸੀਗਾ ਸਮਾਰਨ ਨੂੰ ਕੁਛ ਅਤੇ ਮੇਥਿਆਂ ਵਿੱਚ ਵੀ ਨਹੀਂ ਸੀਗਾ। ਅਤੇ ਜਿਹੜੇ ਫਿਰ ਕੱਖ ਨਿਕਲੇ ਸੀ ਉਹ ਆਪਾਂ ਨੇ ਇੱਥੇ ਬੱਕਰੀਆਂ ਨੂੰ ਪਾ ਤੇ ਕੋਲੇ, ਇਹ ਵੀ ਖਾ ਰਹੀਆਂ ਨੇ, ਗੇੜੇ ਕੱਢ ਰਹੀਆਂ ਨੇ ਨਾਲ। ਅਤੇ ਪੱਤਿਆਂ ਨੂੰ ਦੇਖ ਕੇ ਤਾਂ ਬਹੁਤ ਇਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਇਹ ਪਾ ਦਿਓ ਸਾਰਾ ਕੁਛ। ਅਤੇ ਇਹ ਆਪਾਂ ਨੇ ਸਮਾਰ ਕੇ ਸਾਗ ਹੁਣ ਪਹਿਲਾਂ ਚੀਰ ਲਾਂਗੇ। ਚੀਰੂੰਗੀ ਮੈਂ ਕਰਦ ਨਾਲੇ, ਕਿਉਂਕਿ ਜੀ ਇੱਕ ਤਾਂ ਸਾਗ ਨਰਮ ਆ ਹੈ ਨਾ, ਮੇਥੇ ਪਾਲਕ ਧਨੀਆ ਹੀ ਆ, ਸਰ੍ਹੋਂ ਤਾਂ ਥੋੜ੍ਹੀ ਜਿਹੀ ਲੈ ਕੇ ਆਈ ਹਾਂ ਮੈਂ, ਇੱਕ ਚੀਰਨੀ ਹੈ ਨਾ। ਮੈਂ ਵੀ ਕਿੱਥੇ ਹੁਣ ਮਸ਼ੀਨ ਲਵੇੜੂੰਗੀ, ਵੀ ਕਰਦ ਦੇ ਨਾਲ ਚੀਰ ਦਿੰਦੀ ਹਾਂ। ਮੈਂ ਕਰਦ ਦੇ ਨਾਲ ਚੀਰ ਕੇ ਨਾ ਇਹੀ ਟੋਕਰੀ ਦੇ ਵਿੱਚ ਪਾ ਲੈਣਾ ਅਤੇ ਬਾਅਦ 'ਚ ਫਿਰ ਬਾਲਟੀ 'ਚ ਪਾ ਕੇ ਆਪਾਂ ਧੋ ਦਾਂਗੇ ਇਹਨੂੰ ਸਮਾਰ ਕੇ, ਧੋ ਕੇ ਰੱਖ ਦਾਂਗੇ ਵਿੱਚ ਕੱਪੜਾ ਵਿਛਾ ਕੇ, ਮਤਲਬ ਸੁੱਕ ਜੂਗਾ ਸਾਨੂੰ। ਅਤੇ ਆਪਾਂ ਜਾਨੂੰ ਭਰੀਆਂ ਚੁਕਾ ਲਿਆਵਾਂਗੇ, ਪੱਠੇ ਵੱਢਣ ਲੱਗੇ ਹੋਏ ਸਾਹਿਬ ਦੇ ਪਾਪਾ, ਅਤੇ ਉਹ ਚੁਕਾ ਲਿਆਵਾਂਗੇ। ਜਾਨੂੰ ਸੁੱਕ ਜੂ ਫਿਰ ਨਾਲ ਤਾਂ ਬੱਚਿਆਂ ਨੂੰ ਚਾਹ ਦੇ ਦਾਂਗੇ, ਨਾਲੇ ਕੋਲੇ ਜਦੇ ਸਾਗ ਧਰ ਦਾਂਗੇ ਆਪਾਂ, ਫਿਰ ਉਹ ਤੋਂ ਬਾਅਦ ਆ ਕੇ ਟੋਕਾ ਕਰਾਂਗੇ। ਅਤੇ ਬਸ ਜੀ ਚੀਰ ਲਈਏ ਹੁਣ, ਚੀਰ ਕੇ ਫਿਰ ਰੱਖ ਦਾਂਗੇ ਸਮਾਰ ਕੇ ਧੋ ਕੇ। ਅੱਗੇ ਮੈਂ ਨਾ ਜਦੋਂ ਜ਼ਿਆਦਾ ਸਾਗ ਬਣਾਉਣਾ ਹੁੰਦਾ ਉਦੋਂ ਤਾਂ ਫਿਰ ਆਪਾਂ ਸ਼ਾਮ ਨੂੰ ਤੋੜ ਲੈਂਦੇ ਹਾਂ ਅਤੇ ਸਵੇਰੇ ਸਾਜਰੇ ਧਰ ਲੈਂਦੇ ਹਾਂ। ਹੁਣ ਤਾਂ ਇੱਦਾਂ ਸੀਗਾ ਵੀ ਚਲੋ ਰਿੱਝ ਜਾਣਾ ਹੈ ਨਾ, ਵੀ ਥੋੜ੍ਹਾ ਜਿਹਾ ਹੀ ਧਰਨਾ, ਆਪਾਂ ਸ਼ਾਮ ਨੂੰ ਤੋੜ ਕੇ ਜਦੇ ਧਰ ਦਾਂਗੇ। ਹੁਣ ਨਹੀਂ ਬਾਹਲਾ ਟਾਈਮ ਲੈਂਦਾ ਹੈਗਾ ਸਾਗ, ਛੇਤੀ ਰਿੱਝ ਜਾਂਦਾ। ਅਤੇ ਬਸ ਆਪਾਂ ਨੇ ਜਾਨੂੰ ਰੋਟੀ ਖਾਣੀ ਆ ਹੈ ਨਾ, ਧਾਰਾਂ ਵਗੈਰਾ ਚੋ ਕੇ ਪਕਾਉਣੀਆਂ, ਜਾਨੂੰ ਆਪਣਾ ਸਾਗ ਬਿਲਕੁਲ ਬਣ ਜਾਣਾ, ਬਿਲਕੁਲ ਘੁਲ ਜਾਣਾ ਜਾਨੂੰ, ਟਾਈਮ ਬਥੇਰਾ ਹੈਗਾ ਹਾਲੇ ਤਾਂ। ਬਸ ਜੀ ਹੁਣ ਤਾਂ ਸਾਗ ਵੀ ਕਿਤੇ ਕਿਤੇ ਹੀ ਆ, ਹੁਣ ਤਾਂ ਜਾਂਦੀ ਵਾਰ ਦੀ ਸਾਗ ਹੁਣ ਧਰ ਲਿਆ, ਅਗਲੀ ਵਾਰ ਤਾਂ ਇੱਦੋਂ ਵੀ ਲੱਭ ਲੱਭ ਕੇ ਧਰਨਾ ਪੈਣਾ। ਅਤੇ ਲਓ ਜੀ ਚੀਰ ਲਈ ਆਪਾਂ ਸਾਗ। ਬਾਕੀ ਜੀ ਸਾਰੇ ਭੈਣ ਭਾਈ ਹੈ ਨਾ ਸਪੋਰਟ ਕਰੋ ਚੈਨਲ ਨੂੰ ਅਤੇ ਵੀਡੀਓ ਜ਼ਰੂਰ ਦੇਖਿਆ ਕਰੋ ਹੈ ਨਾ। ਜਿਹੜੀਆਂ ਭੈਣਾਂ ਫੁੱਲ ਵਾਚ ਕਰਦੀਆਂ ਨੇ, ਬਹੁਤ ਬਹੁਤ ਧੰਨਵਾਦ ਭੈਣਾਂ ਦਾ। ਅਤੇ ਸਾਰੀਆਂ ਭੈਣਾਂ ਪੂਰੀ ਸਪੋਰਟ ਕਰਦੀਆਂ ਨੇ ਜੀ, ਆਪਾਂ ਵੀ ਕਰਦੇ ਹਾਂ ਜੀ, ਉਹਨਾਂ ਦੀ ਵੀਡੀਓ ਲਾ ਕੇ ਰੱਖ ਦਿੰਦੇ ਹੁੰਦੇ ਹਾਂ, ਹਰ ਇੱਕ ਭੈਣ ਦੀ ਵੀਡੀਓ ਲਾ ਕੇ ਰੱਖ ਦਿੰਦੀ ਹਾਂ। ਅਤੇ ਭੈਣ ਦਾ ਹੈ ਨਾ ਕਮੈਂਟ ਆਇਆ ਸੀਗਾ, ਕਹਿੰਦੀ ਵੀ ਭੈਣ ਪ੍ਰੀਤ ਵੀਡੀਓ ਵਾਲੀ ਅਤੇ ਵੀ ਜਿਹੜੀ ਇਹ ਵਹਿੜੀ ਫੀਡ ਨਹੀਂ ਖਾਂਦੀ ਹੈਗੀ ਹੈ ਨਾ, ਵੀ ਇਹਨੂੰ ਸੰਨੀ ਅੱਡ ਤੋਂ ਕਰ ਦਿਉ, ਵੀ ਸੰਨੀ ਖਾ ਲਿਆ ਕਰੂਗੀ। ਦੇਖਦੇ ਹਾਂ ਭੈਣੇ ਅੱਜ ਕਰੂੰਗੀ। ਵੈਸੇ ਤਾਂ ਮੈਂ ਆਹ ਟੋਕਰੇ 'ਚ ਪਾ ਕੇ ਰੱਖਦੀ ਹੁੰਦੀ ਸੀ ਤਸਲੇ 'ਚ, ਅਤੇ ਖਾਧੀ ਨਹੀਂ ਇਹਨੇ ਇੱਕ ਦਿਨ, ਫਿਰ ਵੀ ਤੁਸੀਂ ਕਿਹਾ ਅਤੇ ਚਲੋ ਆਪਾਂ ਦੁਬਾਰਾ ਸੰਨੀ ਕਰਕੇ ਦੇਖਾਂਗੇ ਅੱਜ, ਜੇ ਖਾਣ ਲੱਗ ਜਾਵੇ ਹੈ ਨਾ, ਕਿਸੇ ਨਾ ਕਿਸੇ ਲੋਟ ਇਹਨੂੰ ਖਿਲਾਵਾਂਗੇ ਫੀਡ। ਮਾੜਾ ਮੋਟਾ ਹੀ ਮੂੰਹ ਮਾਰਦੀ ਹੈ ਫੀਡ ਨੂੰ। ਅਤੇ ਭੈਣਾਂ ਬਹੁਤ ਸੋਹਣੇ ਸੋਹਣੇ ਇੱਦਾਂ ਕਮੈਂਟ ਕਰਦੀਆਂ ਨੇ, ਬਹੁਤ ਵਧੀਆ ਲੱਗਦਾ ਹੈ ਨਾ। ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਹੈ ਨਾ, ਅਤੇ ਕੁਛ ਆਪਾਂ ਨੂੰ ਦੱਸਦੀਆਂ ਨੇ ਵੀ ਇੱਦਾਂ ਕਰੋ ਹੈ ਨਾ, ਅਤੇ ਆਪਾਂ ਨੂੰ ਪੂਰਾ ਹੈ ਨਾ ਵਧੀਆ ਲੱਗਦਾ ਜੀ ਜੋ ਇਹੋ ਜਿਹੇ ਕਮੈਂਟ ਪੜ੍ਹ ਕੇ ਹੈ ਨਾ। ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਸਾਰੀਆਂ ਭੈਣਾਂ ਹੈ ਨਾ। ਅਤੇ ਇਹਦੇ ਮੂਹਰੇ ਨਾ ਫੀਡ ਹੁਣ ਵੀ ਪਈ ਹੈ, ਇਹ ਟੋਕਰਾ ਹਿਲਾ ਰਹੀ ਆ, ਮੁੱਦਾ ਮਾਰਦੀ ਆ, ਅਤੇ ਉਹ ਵੀ ਚੱਕਣਾ ਪੈਣਾ ਮੈਨੂੰ। ਮੈਂ ਕਿਹਾ ਵੀ ਫੇਰ ਉੱਠਦੀ ਹਾਂ, ਪਹਿਲਾਂ ਮੈਂ ਫਟਾਫਟ ਚੀਰਦਾ। ਇੱਦਾਂ ਹੁੰਦਾ ਵੀ ਜਦੋਂ ਇੱਕ ਕੰਮ ਨੂੰ ਲੱਗ ਜਾਈਏ, ਐਂ ਹੁੰਦਾ ਵੀ ਕਰਕੇ ਹੀ ਉੱਠੀਏ, ਪਰ ਉੱਠਣਾ ਹੀ ਪੈਣਾ ਜੀ ਹੁਣ, ਕਿਤੇ ਡੋਲੇ ਨਾ ਦਵੇ। ਹਾਂਜੀ, ਇੱਥੇ ਮੈਂ ਧਰਤਾ ਸੀਗਾ ਸਾਗ ਅਤੇ ਅੱਗ ਬਲ ਗਈ ਸੀਗੀ ਬਿਲਕੁਲ, ਡੱਕਿਆਂ ਨੂੰ ਪੈ ਗਈ ਤੀ। ਮੈਂ ਕਿਹਾ ਚਲੋ ਹੁਣ ਪਾਣੀ ਵੀ ਆਪਣਾ ਗਰਮ ਹੋ ਗਿਆ ਅਤੇ ਸਾਗ ਪਾ ਦਾਂਗੇ ਇਹਦੇ ਵਿੱਚ।
ਲਓ ਜੀ, ਆਪਣਾ ਪਾਣੀ ਤਾਂ ਹੋ ਗਿਆ ਗਰਮ ਹੋ ਗਿਆ, ਪਾ ਦਈਏ ਇਹਦੇ ਵਿੱਚ।
ਨੂਣ ਆਪਾਂ ਨੇ ਪਾਤਾ ਸੀਗਾ ਪਹਿਲੇ ਪਾਣੀ ਦੇ ਵਿੱਚ।
ਬੱਚੇ ਵੀ ਆ ਗਏ, ਬਸ ਲੱਗ ਗਏ ਲੜਾਈਆਂ ਕਰਨ। ਲੂਣ ਪਾਤਾ ਆਪਾਂ ਨੇ ਪਹਿਲਾਂ ਪਾਣੀ ਦੇ ਵਿੱਚ। ਹੂੰ ਚਾਹ ਦਿੰਨੇ
ਇਹ ਜਰਾਬਾਂ। ਹਾਂਜੀ, ਸਾਗ ਆਪਣਾ ਰਿੱਝ ਰਿਹਾ ਅਤੇ ਹੁਣ ਆਪਾਂ ਨੇ ਪਾਉਣਾ ਸੀਗਾ ਇਹਦੇ ਵਿੱਚ ਮਿਰਚਾਂ ਅਤੇ ਅਦਰਕ, ਥੋੜ੍ਹਾ ਮੋਟਾ ਮੋਟਾ ਕਰਕੇ ਆਪਾਂ ਨੇ ਪੀਸ ਕੇ ਇਹਦੇ ਵਿੱਚ ਪਾਤਾ ਅਤੇ ਰਿੱਝੀ ਜਾਊਗਾ। ਜਦੋਂ ਸਾਗ ਅੱਧ ਰਿੱਝਿਆ ਜਿਹਾ ਹੋ ਜਾਂਦਾ ਨਾ, ਉਦੋਂ ਪਾਉਂਦੇ ਹੁੰਦੇ ਆਪਾਂ ਅਦਰਕ, ਲਸਣ ਅਤੇ ਹਰੀ ਮਿਰਚ। ਇਹਨਾਂ ਦਾ ਇਹਨਾਂ ਨੂੰ ਗ੍ਰੈਂਡ ਕਰਕੇ ਥੋੜ੍ਹਾ ਜਿਹਾ ਦਰ ਮੋਟਾ ਜਿਹਾ ਰੱਖ ਕੇ ਫਿਰ ਪਾ ਦਿੰਦੇ ਹੁੰਦੇ ਇਹਦੇ ਵਿੱਚ। ਅੱਗ ਕਰਦਾ ਤੇਜ਼, ਪਾਥੀ ਲਾਉਣੀ ਪੈਣੀ ਹੈ। ਹਾਂਜੀ, ਆਪਾਂ ਧਾਰਾਂ ਵਗੈਰਾ ਚੋ ਆਂਦੀਆਂ ਤੇ ਦੁੱਧ ਪਾਉਣ ਤੋਂ ਰਹਿੰਦਾ, ਆਪਣਾ ਸਾਗ ਵੀ ਰਿੱਝ ਰਿਹਾ, ਬਸ ਮੈਂ ਆਲਣ ਪਾਉਂਦੀ ਹਾਂ। ਤੇ ਮੈਂ ਕਿਹਾ ਚਲੋ ਉਹ ਤੋਂ ਪਹਿਲਾਂ ਤੁਹਾਡੇ ਨਾਲ ਆਪਾਂ ਆਪਣੀ ਖੁਸ਼ੀ ਸਾਂਝੀ ਕਰ ਲਈਏ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਹੋਇਆ ਭਾਣਜਾ ਹੈ ਨਾ ਤੇ ਸਾਹਿਬ, ਤੇ ਅੱਜ ਸਾਹਿਬ ਦੀ ਆਈ ਆ ਜੀ ਭੇਲੀ, ਤੇ ਜਿਹੜੀ ਮਾਸੀਆਂ ਨੂੰ ਭੇਲੀ ਦਿੰਦੇ ਹੁੰਦੇ ਆ ਉਹ ਭੇਲੀ ਆਈ ਆ। ਤੇ ਨਾਨਕੇ ਵੀ ਪਹੁੰਚ ਗਈ, ਭੂਆ ਨੂੰ ਵੀ, ਸਾਰੇ ਜਣਿਆਂ ਜੀ ਉਹਨਾਂ ਦੇ ਦੇਤੀਆਂ ਭੇਲੀਆਂ ਹੈ ਨਾ।
ਸਾਰੇ ਕਿਤੇ ਵੰਡਦੀਆਂ ਤੇ ਆਪਣੀ ਵੀ ਭੇਲੀ ਪਹੁੰਚ ਗਈ। ਤੇ ਸਹਿਜਪ੍ਰੀਤ ਹੋਣੀ ਹੁਣੇ ਲੈ ਕੇ ਆਏ ਨੇ ਜਾ ਕੇ, ਮਤਲਬ ਉਹਦੀ ਭੂਆ ਨਾ ਸਾਹਿਬ ਦੀ ਆਪਣੇ ਨਾਲ ਦੇ ਪਿੰਡੇ ਆ, ਨੇੜੇ ਆ। ਫਿਰ ਉਹ ਕੱਲ੍ਹ ਉਹਦਾ ਤੇਰਾ ਕਰਿਆ ਸੀਗਾ ਤੇ ਮਤਲਬ ਫਿਰ ਉਹ ਭੇਲੀ ਲੈ ਆਏ ਸੀਗੇ ਆਪਣੀ ਵੀ, ਨਾਲੇ ਉਹ ਆਪਦੀ ਵੀ ਲੈ ਆਏ ਤੇ ਆਪਣੀ ਭੇਲੀ ਵੀ ਆ ਗਈ ਆਪਣੇ ਕੋਲ, ਅੱਜ ਪਹੁੰਚ ਗਈ ਆਪਣੀ ਭੇਲੀ। ਤੇ ਦਿਖਾਉਂਦੇ ਤੁਹਾਨੂੰ ਕੀ ਭੇਜਿਆ ਉਹਨਾਂ ਨੇ ਤੇ ਮਾਸੀ ਦੀ ਭੇਲੀ ਦੇ ਵਿੱਚ ਕੀ ਆਇਆ। ਤੇ ਇਹ ਆਏ ਨੇ ਜੀ ਲੱਡੂ, ਤੇ ਬੱਚਿਆਂ ਨੇ ਪਤਾ ਨਹੀਂ ਦਾਬ ਦੇਤੀ ਹੈ ਨਾ, ਮੋਟਰਸਾਈਕਲ ਤੇ ਰੱਖ ਕੇ ਲੈ ਕੇ ਆਏ ਨੇ ਲੱਡੂ ਆਪਣੇ, ਥੋੜ੍ਹੇ ਜਿਹੇ ਫੁੱਟ ਗਏ ਉੱਪਰਲੇ, ਨਰਮ ਨੇ ਲੱਡੂ ਬਹੁਤ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ ਨਰਮ ਕਰਕੇ ਨਾ ਟੁੱਟ ਗਏ। ਤੇ ਇਹ ਲੱਡੂ ਆਏ ਨੇ ਤੇ ਇਹ ਆਏ ਨੇ ਜੀ ਪਤਾਸੇ, ਭੇਲੀ ਦੇ ਵਿੱਚ ਦਿੰਦੇ ਨੇ ਆਪਣੇ ਇਹ, ਤੇ ਨਾਲ ਹੁੰਦਾ ਜੀ ਇਹ ਪਤਾਸਾ ਗਿਰ ਗਿਆ ਸੱਚ, ਗੁੜ ਦੀ ਰੋੜੀ ਹੈ ਨਾ, ਕੰਬਣੀ ਬੰਨ੍ਹ ਕੇ ਨਾਲ ਇਹ ਦੁੱਬ ਇਹ ਬੰਨੀ ਹੋਈ ਸੀਗੀ ਇਹਦੇ ਵਿੱਚ, ਇਹ ਪਾਈ ਹੋਈ ਸੀ। ਤੇ ਆ ਫਿਰ ਮੈਂ ਪੇਟੀ 'ਚ ਪਾ ਤੇ ਸੀਗੇ ਇੱਥੇ। ਤੇ ਤੁਸੀਂ ਵੀ ਖਾ ਲਓ ਜੀ, ਭੇਲੀ ਆਈ ਹੈ ਹਨਾ ਮਾਸੀ ਦੀ, ਮੂੰਹ ਮਿੱਠਾ ਕਰੋ ਜੀ ਤੁਸੀਂ ਵੀ ਸਾਰੇ। ਹੂੰ ਲਓ ਜੀ ਸਾਰੇ ਜਾਣੇ ਹਨਾ, ਕਿੰਨੇ ਸੋਹਣੇ ਲੱਡੂ, ਆਪਣਾ ਡੱਬਾ ਹੀ ਗਿਰੀ ਜਾਂਦੇ ਆ। ਲਓ ਜੀ ਸਾਰੇ ਜਾਣੇ ਮੂੰਹ ਮਿੱਠਾ ਕਰੋ ਜੀ, ਆਪਣੇ ਸਾਹਿਬ ਦੀ ਭੇਲੀ ਆਈ ਹੈ। ਹਾਂਜੀ ਬਸ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਇਹ ਖੁਸ਼ੀ ਸਾਂਝੀ ਕਰ ਲਈ ਆਪਾਂ ਹਨਾ। ਬਸ ਜੀ ਹੁਣ ਆਪਣਾ ਰਹਿ ਗਿਆ, ਆਪਾਂ ਪੰਜੀਰੀ ਦਾ ਸਮਾਨ ਰਹਿ ਗਿਆ ਉਹਦਾ ਹਨਾ, ਪੰਜੀਰੀ ਦੇ ਕੇ ਆਵਾਂਗੇ ਜਦੋਂ ਸਵਾ ਕੁ ਮਹੀਨੇ ਦਾ ਹੋ ਗਿਆ, ਉਦੋਂ ਜਾਵਾਂਗੇ ਲੈ ਕੇ ਪੰਜੀਰੀ, ਤੇ ਉਹ ਸਮਾਨ ਵੀ ਆਪਾਂ ਖਰੀਦਾਂਗੇ, ਕੱਪੜੇ ਵਗੈਰਾ ਹਨਾ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਜਾਵਾਂ ਜਾਊਂਗੀ ਮੈਂ ਤੇ ਆਪਦੇ ਭਰਾ ਦੇ ਨਾਲ, ਫਿਰ ਆਪਾਂ ਕੱਪੜਾ ਲੀੜਾ ਜਿਹੜਾ ਉਹਨੂੰ ਦੇਣਾ ਉਹ ਖਰੀਦਾਂਗੇ ਤੇ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਜੀ ਚਲੋ ਜੀ ਹੁਣ ਆਪਾਂ ਪਾਉਂਦੇ ਆਪਣੇ ਸਾਗ ਦੇ ਵਿੱਚ ਆਲਣ, ਸਾਗ ਰਿੱਝ ਗਿਆ ਹਨਾ, ਤੇ ਇਹਨੂੰ ਰੱਖ ਦਿੰਦੇ ਚੱਕ ਕੇ। ਲਓ ਜੀ ਪਾ ਦਈਏ ਹੁਣ ਆਪਾਂ ਆਲਣ, ਸਾਗ ਆਪਣਾ ਰਿੱਝ ਗਿਆ, ਸਮਾਰ ਕੇ ਘੋਟ ਦਾਂਗੇ। ਫਿਰ ਮੈਂ ਜਾਣਾ, ਬੱਕਰੀਆਂ ਬੋਲਦੀਆਂ ਨੇ, ਬੰਨ੍ਹ ਕੇ ਆਉਣੀਆਂ। ਮੈਂ ਚੱਲ ਪਹਿਲਾਂ ਆਲਣ ਪਾ ਦਈਏ, ਸੇਕ ਲੱਗ ਜੂਗਾ ਸਾਗ ਨੂੰ। ਹੱਥ ਗਰਮ ਹੋ ਗਏ।
ਬਹੁਤ ਛੇਤੀ ਬਣ ਗਿਆ ਸਾਗ ਆਪਣਾ, ਬਾਹਲਾ ਟਾਈਮ ਨਹੀਂ ਲੱਗਿਆ ਹੈਗਾ। ਸਾਢੇ ਪੰਜ ਹੋਏ ਨੇ, ਐਨ ਬਣ ਗਿਆ। ਨਰਮ ਨਰਮ ਸੀ ਨਾ, ਜਦੇ ਤੋੜ ਕੇ ਲਿਆਂਦਾ ਸੀ। ਇੱਕ ਅੱਜ ਬਣਾਉਣਾ ਥੋੜਾ ਸੀ ਆਪਾਂ ਨੇ। ਬਸ ਹੁਣ ਮੱਕੀ ਦੀ ਰੋਟੀ ਲਾ ਲਾਂਗੇ। ਪਹਿਲਾਂ ਮੈਂ ਬੱਕਰੀਆਂ ਕਰਿਆ ਆਵਾਂ।